ਆਪਣੇ ਨਾ ਲੋਕ ਪੰਜਾਬੀ ਪੰਜਾਬੀਆਂ ਦਾ ਸਾਥ ਨਹੀਂ ਦਿੰਦੇਗੇ ਇਹਨਾਂ ਕਿਵੇਂ ਪਰਦੇਸੀ ਬੰਦਿਆਂ ਕੋਲੇ ਜਾਂਦੇ ਆ ਮੈਂ ਨਾਲ ਖੜਾ ਹੁਣਾ ਲੋਕ ਕੋਲੇ ਇੱਥੇ ਵੀ ਲਾਨਾਗਾ ਤਰਾਤ ਨੂੰ ਮੈਂ 8:30 ਵਜੇ ਘਰੇ ਜਾਣਾਗਾ ਆਣਗੇ ਸੰਧਿਆ ਜਾਵੜਿਆ ਕਰ ਹੁਣ ਮੈਂ ਸੰਧਿਆ ਕਿਉਂ ਜਾਵੜਾ 8 ਵਜੇ ਉਹ ਪਰਦੇਸੀ ਜਾਊਗਾ ਫਿਰ ਮੇਰੇ ਵੱਲ ਨਿਗਾਹ ਪਊਗੀ ਫਿਰ ਉਹਨਾਂ ਕੋਲੇ ਆਪਸ਼ਨ ਨਹੀਂ ਨਾ ਰਹਿੰਦੀ ਕੋਈ ਕਿ ਉਧਰ ਹੈ ਨਹੀਂਗਾ ਹੁਣ ਬੈਠਾ ਮੇਰੇ ਕੋਲੇ ਰੋੱਕ ਕੇ ਪੀਂਦੇ ਨੇ ਬਾਅਦ ਚ ਫਿਰ ਅੱਛਾ ਹਾਂ ਫਿਰ ਮੇਰੀਆਂ ਜage 15-20 ਬੋਤਲਾਂ ਪਿਕਦੀਆਂ ਮਾਸਾ ਠੀਕ ਹੈ ਮੈਂ ਮੈਂ 3 ਸਾਲ ਦਾ ਹੀ ਛੋਟਾ ਹੁੰਦਾ 2007 ਦੀ ਗੱਲ ਹੈ ਤੇ ਸਾਡਾ ਸੜਕ ਦੇ ਉੱਪਰ ਹੀ ਘਰ ਆ ਤੇ ਮੈਂ ਸੜਕ ਕ੍ਰੋਸ ਕਰਨ ਲੱਗਿਆ ਸੀ ਤੇ ਉਧਰੋਂ ਬੱਸ ਆਉਂਦੀ ਸੀਗੀ ਤੇ ਮੈਂ ਛੋਟਾ ਹੀ ਚਲ ਛੋਟੇ ਹੁੰਦਿਆਂ ਨੂੰ ਕੀ ਪਤਾ ਹੁੰਦਾਗਾ ਤੇ ਬੱਸ ਵਾਲੇ ਦੇ ਵੀ ਥੋੜੀ दारू ਪੀਤੀ ਸੀ ਉਹਨੇ ਮੇਰੇ ਵੱਲੋਂ ਨਹੀਂ ਖਿੱਚ ਲਈ ਤੇ ਉੱਪਰ ਬ੍ਰੇਕ ਮਾਰੇ ਲੱਤ ਬਿਲਕੁਲ ਮਸਲੀ ਗਈ ਤੇ ਫਿਰ ਡਾਕਟਰਾਂ ਨੇ ਲੱਤ ਕੱਢਤੀ ਸੀਗੀ ਉਸ ਤੋਂ ਬਾਅਦ ਲਗਭਗ ਹਫ਼ਤਾ ਲੱਗ ਹੋਇਆ ਜਦੋਂ ਮੈਨੂੰ ਲਾਉਂਦੇ ਨੂੰ ਮੈਂ ਕਿਹਾ ਯਾਰ ਨਹੀਂ ਬੈਗਦਾ ਤਾਂ ਹੈ ਨਹੀਂਗਾ ਕਾ ਦੋ ਤਿੰਨ ਅੰਗ ਹੀ ਖਰਾਬ ਹੋ ਗਿਆ ੱਲੇ ਪੈਣ ਵਾਲਾ ਕੰਮ ਹੋ ਗਿਆ ਜਮਾ ਤੇ ਪਰ ਬਾਪੂ ਮੇਰਾ ਉਦੋਂ ਵੀ ਹੌਸਲੇ ਵਾਲਾ ਕਹਿੰਦਾ ਕੋਈ ਗੱਲ ਨਹੀਂ ਕਹਿੰਦਾ ਕਿਤੇ ਦਾ ਤੂੰ ਲੋਕਾਂ ਨੂੰ ਖੜਾ ਦਿਸੇਗਾ ਕਿਤੇ ਦਾ ਤੇਰੇ ਹੱਲ ਝਾਕਣਗੇ ਵੀ ਤੂੰ ਜਾਇਆ ਕਰ ਕੋਈ ਨਹੀਂ ਕੋਈ ਗੱਲ ਨਹੀਂ ਗਈ ਘਟ ਆਪਾਂ ਕਿਰਾਂ ਕਿਰਾਂ ਝੱਲ ਲੈਨੇ ਆ ਜੇ ਵੀ ਆਪਾਂ ਨੂੰ ਆਏ ਆ ਵੀ ਕੰਮ ਚੱਲ ਪਿਆ ਇਹ ਕੰਮ ਚ ਪੈਸੇ ਬਣਦੇ ਆ ਵਧੀਆ ਠੀਕ ਹੈ ਤੇ ਵੀ ਆਪਾਂ ਨੂੰ ਪੈਸੇ ਬਣ ਲੱਗੇ ਜਾਣਗੇ ਚਾਰ ਤੇ ਸੇਮੀ ਚ ਮੈਂ ਖੜਾ ਝਾਕੀ ਜਾਂਦਾ ਰਹਣਾ ਵੀ ਕੋਈ ਮੇਰੇ ਕੋਲ ਆਊਗਾ ਫੇਰਾ ਮੈਨੂੰ ਘਰ ਦੇ ਬਾਹਰ ਨਾ ਦਿੰਦੇ ਨਾਲ ਇੱਥੇ ਦੁਕਾਨ ਵਾਲਿਆ ਵੀਰ ਆ ਜਿਹੜੇ ਨਾਲ ਇਹ ਲਵਾਲੂ ਦਿੰਦੇ ਇੱਥੇ ਮੇਰੇ ਕੋਲੇ ਤੇ ਮੇਰਾ ਡਾ ਲੱਗ ਜਾਂਦਾ ਹੈ। ਤੇ ਰੇਟ ਵੈਸੇ ਇਹਦਾ 50 ਰੁਪਈਆ ਬੂਤਲ ਦਾ। ਅੱਛਾ ਜਿਹੜਾ ਆਮ ਲੋਕ ਵੇਚਦੇ ਆ ਤੇ ਫਿਰ ਮੈਨੂੰ ਹਾਰ ਕੇ 30 ਰੁਪਈਆ ਕਰਨਾ ਪਿਆ। ਤੇ 30 ਰੁਪਈਆ ਜਿਮਣੀ ਮਨਜ਼ੂਰ ਲੋਕਾਂ ਨੂੰ। ਬੰਗਾ ਕੋਲੇ ਜਾ ਕੇ ਜਿਆਦਾ ਖੁਸ਼ ਆ। ਉਹਨਾਂ ਨੂੰ ਭਈਆਂ ਦੇ ਗਲਾਸ ਚੰਗੇ ਲੱਗਦੇ ਆ। ਠੀਕ ਐ। ਐਂਕ ਅੱਛਾ ਜੱਤ ਮਾਰੇ ਵੀ ਉਧਰ ਆਦਰ ਗੰਦ ਪਾਇਆ ਵਾ। ਪਸੰਦ ਕਰਦੇ ਉਹ ਬੀਨਾ। ਦਰਜੀ ਦਾ ਕੰਮ ਵੀ ਕਰਦਾ ਬਈ ਮੈਂ ਅੱਛਾ ਤੇ ਉਹ ਚਧਾਰ ਵਾਲਾ ਪੈਂਦਾ ਹੈ ਪੰਡਾ ਜੀ ਤੁਹਾਨੂੰ ਪਤਾ ਹੀ ਆ ਕਹਿੰਦੇ ਇੱਕ ਸੂਟ ਲੈ ਗਏ ਇੱਕ ਛੱਡ ਗਏ ਇਹ ਕਹਿੰਦੇ ਕੋਈ ਨਹੀਂ ਅਸੀਂ ਕਿਹੜਾ ਪੰਡ ਛੱਡਦੇ ਆ 300 ਰੁਪਏ ਨਾਲ ਕੀ ਹੁੰਦਾ ਆوامی ਸ਼ਾਇਰ ਬਾਬਾ ਨਜਮੀ ਨੇ ਲਿਖਿਆ ਸੀਗਾ ਕਿ ਬੇਹਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਤੇ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾਰ ਕੇ ਪੱਥਰਾਂ ਦਾ ਮੰਝਲ ਦੇ ਸਿਖਰਾਂ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ ਘਰੋਂ ਬਣਾ ਕੇ ਜਿਹੜੇ ਤੁਰਦੇ ਨਕਸ਼ਾ ਆਪਣੇ ਸਫਰਾਂ ਦਾ ਤਾਂ ਅੱਜ ਇਸ ਟਾਈਮ ਅਸੀਂ ਭਗਤੇ ਸ਼ਹਿਰ ਦੇ ਵਿੱਚ ਖੜੇ ਹੋਏ ਆ ਜਿੱਥੇ ਅੱਜ ਇੱਕ ਨੌਜਵਾਨ ਦੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜਾ ਵੀਰ ਇੱਕ ਲੱਤ ਤੋਂ ਹੈਂਡੀਕੈਪਟਾ ਔਰ ਆਪਣੀ ਮਿਹਨਤ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਤਾਂ ਗੱਲਬਾਤ ਕਰਾਂਗੇ ਸਾਡੇ ਨਾਲ ਬਾਈ ਜੀ ਮੌਜੂਦ ਨੇ ਬਾਈ ਸਭ ਤੋਂ ਪਹਿਲਾਂ ਸਵਾਗਤ ਹੈ ਸਤਿ ਸ੍ਰੀ ਅਕਾਲ ਜੀ ਕੀ ਨਾਮ ਹੈ ਬਾਈ ਆਪਣਾ ਇਕਬਾਲ ਸਿੰਘ ਜੀ ਅੱਛਾ ਬਾਈ ਇਕਬਾਲ ਜਿਹੜਾ ਤੁਸੀਂ ਆ ਮਿਲਕ ਬਦਾਮ ਦਾ ਕੰਮ ਸ਼ੁਰੂ ਕੀਤਾ ਹੋਇਆ ਕਿੰਨੇ ਟਾਈਮ ਤੋਂ ਔਰ ਕਦੋਂ ਸ਼ੁਰੂ ਕੀਤਾ ਸੀ ਇਹਨੂੰ ਤਕਰੀਬਨ 2 ਕੁ ਮਹੀਨੇ ਹੋਇਆ ਸ਼ੁਰੂ ਕੀਤੇ ਨੂੰ ਸਾਡੇ ਪਿੰਡ ਜਦੋਂ ਮੇਲਾ ਸੀਗਾ ਜੀ ਤੇ ਮੇਲੇ ਦੇ ਵਿੱਚ ਸਟਾਰਟ ਕੀਤਾ ਸੀਗਾ ਉਸ ਤੋਂ ਬਾਅਦ ਮੈਂ ਨਥਾਣੇ ਦਾ ਦਿਆਲਪੁਰੇ ਦਾ ਤਿੰਨ ਚਾਰ ਮੇਲੇ ਲਾਏ ਆ ਫਿਰ ਉਸ ਤੋਂ ਬਾਅਦ ਫਿਰ ਮੈਂ ਭਾਟੇ ਲਾਉਣਾ ਸ਼ੁਰੂ ਕਰਤਾ ਪੱਕਾ ਅੱਛਾ ਇੱਥੇ ਪੱਕਾ ਹਾਂ ਅਛਾ ਇਹ ਮਨ ਦੇ ਵਿੱਚ ਕਿਵੇਂ ਖਿਆਲ ਆਇਆ ਵੀ ਯਾਰ ਇਸ ਤਰ੍ਹਾਂ ਦਾ ਕੰਮ ਸ਼ੁਰੂ ਕੀਤਾ ਜਾਵੇ ਬਸ ਮੰਨ ਲਓ ਜਦੋਂ ਸਾਡੇ ਪੜ ਮੇਲਾ ਹੁੰਦਾ ਇਸ ਸਾਲ ਲੱਗਦਾਗਾ ਤੇ ਘਰੇ ਬੈਠੇ ਮੈਂ ਡੇਢ ਨੂੰ ਕਿ ਮੈਂ ਕਿਹਾ ਆਪਾਂ ਬੇਲੇ ਵੀ ਬੈਠੀ ਰਹਨੇ ਆ ਮੈਂ ਕਿਹਾ ਜਾਂ ਉਦਾਂ ਮੇਲੇ ਦੇ ਵਿੱਚ ਜਾਵਾਂਗੇ ਮੈਂ ਕਿਹਾ ਇੱਥੇ ਜਾ ਕੇ ਚਾਰ ਪੈ ਲਾਵਾਂਗੇ ਮੈਂ ਕਿਹਾ ਕਿਉਂ ਨਾ ਆਪਾਂ ਚਾਰ ਪੈ ਬਣਾ ਲੀ ਹੂੰ ਤੇ ਫਿਰ ਡੇਢ ਨੂੰ ਮੈਂ ਕਿਹਾ ਆਪਾਂ ਮਲਕ ਬਦਾਨ ਬਣਾਉਣੇ ਆ ਮੇਲੇ 'ਚ ਮੈਂ ਕਿਹਾ ਆਪਾਂ ਮਲਕ ਬਦਾਨ ਲਾਵਾਂਗੇ ਤੇ ਮੈਂ ਕਿਹਾ ਚੱਲ ਵੇਨੇ ਅਜੇ ਵਧੀਆ ਕੰਮ ਚੱਲ ਪਿਆ ਤਾਂ ਮੈਂ ਕਿਹਾ ਫਿਰ ਆਪਾਂ ਪੱਕਾ ਤੋਰ ਲਾਂਗੇ ਕੰਮ ਤੇ ਚਲੋ ਸਾਡੇ ਪਿੰਡ ਦਾ ਮੇਲੇ ਚ ਪੂਰਾ ਹੀ ਹੋਇਆ ਠੀਕ ਆ ਤੇ ਉਸ ਤੋਂ ਬਾਅਦ ਮਨ ਲਓ ਦੋ ਤਿੰਨ ਮੇਲੇ ਲਾਇਆ ਜਿਹੜੇ ਉਹਨਾਂ ਚ ਚਲੋ ਵਧੀਆ ਪੈਸੇ ਬਣ ਗਏ ਫਿਰ ਉਸ ਤੋਂ ਬਾਅਦ ਮੈਂ ਇੱਕ ਦਿਨ ਦਿਾਲਪੁਰੇ ਮੇਲਾ ਲਾਇਆ ਸੀਗਾ ਲਾਸਟ ਵਾਲੇ ਦਿਨ ਤੇ ਉੱਥੇ ਵੀ ਕਿਆਣੀਗਾ ਤੇ ਮੇਰੇ ਦਿਲ ਨੂੰ ਆਇਆ ਹੋਊਗਾ ਮੈਂ ਕਿਹਾ ਯਾਰ ਬੋਤਲਾਂ ਆਈਆਂ ਵਿਕਿਆਣੀ ਤੇ ਮੈਂ ਕਿਹਾ ਹੁਣ ਘਰੇ ਲੈ ਕੇ ਜਾਵਾਂਗਾ ਬਾਅਦ ਚ ਦਿਲ ਜਾਦੂ ਕੀ ਹੋਊਗਾ ਤੇ ਮੈਂ ਸਿੱਧਾ ਭਾਗਤੇ ਆ ਗਿਆ ਇੱਥੇ ਅੱਛਾ ਆ ਭਾਈ ਗੋਲਦੀ ਚਾਪ ਵਾਲਾ ਆ ਗਿਆ ਜਿਹੜਾ ਇੱਥੇ ਮੇਰੇ ਨਾਲ ਖੜਾ ਹੁੰਦਾਗਾ ਜਾਈ ਨਹੀਂਗੇ ਤੇ ਉਹਨਾਂ ਨੇ ਮੈਨੂੰ ਕਹੇ ਕਹਿੰਦੇ ਕੋਈ ਨਹੀਂ ਤੂੰ ਪੱਕਾ ਲਾ ਲਿਆ ਕਰ ਇੱਥੇ ਸਾਡੇ ਕੋਲੇ ਆ ਜਾ ਕਰ ਤੈਨੂੰ ਕੋਈ ਨਹੀਂ ਰੋਕਦਾਗਾ ਤੇ ਹੁਣ ਮੈਂ ਮੰਨ ਲਉ ਪੱਕਾ ਲਾਉਣਾਗਾ ਇੱਥੇ ਹਾਂ ਅਛਾ ਭਾਈ ਜਿਸ ਜਗ੍ਹਾ ਤੇ ਆਪਾਂ ਖੜੇ ਹੋਏ ਆ ਤੁਸੀਂ ਆਪਣਾ ਜਿਹੜੀ ਇੱਥੇ ਦੁਕਾਨ ਲਾਉਣੀ ਹੈ ਉਹਦਾ ਕੋਈ ਕਿਰਾਇਆ ਵਗੈਰਾ ਕੀ ਦਿੱਲੇ ਹੋ ਨਹੀਂ ਕਿਰਾਇਆ ਵਗੈਰਾ ਕੋਈ ਨਹੀਂਗਾ ਉਦਾਂ ਵੀ ਮੰਨ ਲਉ ਲਿਆ ਜੀਆ ਬੰਦੇ ਆ ਦੁਕਾਨ ਵਾਲਾ ਬੰਦਾ ਵੀ ਬਹੁਤ ਵਧੀਆ ਬਾਈ ਦਾ ਨਾਂ ਕਰਨਾਗਾ ਅੱਜ ਆਏ ਨਹੀਂਗੇ ਇਹਨਾਂ ਨੇ ਕਿਹਾ ਵਾ ਵੀ ਬੇਫਿਕਰ ਹੋ ਕੇ ਲਾ ਲਿਆ ਕਰ ਜਦੋਂ ਮਰਜੀ ਤੇਰਾ ਜਿੱਥੇ ਜੀ ਕਰਦਾ ਉੱਥੇ ਲਾ ਲਿਆ ਕਰ ਹਾਂ ਤੇ ਉਦਾਂ ਵਧੀਆ ਬੰਦੇ ਨੇ ਕਿਰਾਇਆ ਵਗੈਰਾ ਕੁਛ ਨਹੀਂਗਾ ਤੇ ਬਾਕੀ ਆ ਘਰ ਵਾਲੇ ਆ ਜਿਹੜੇ ਬਾਪੂ ਇਹਨਾਂ ਦਾ ਘਰ ਜਿਹੜੇ ਖੜੇ ਆ ਠੀਕ ਹੈ ਤੇ ਇਹ ਕੁਛ ਨਹੀਂ ਕਹਿੰਦੇ ਕਿ ਸਮਾਨ ਮੇਰਾ ਇਹਨਾਂ ਦੇ ਘਰੀ ਪਿਆ ਹੁੰਦਾ ਸਾਰਾ ਕੁਝ ਹਾਂ ਇਹ ਮਿਲਕ ਬਦਾਮ ਜਿਹੜਾ ਤੁਸੀਂ ਬਣਾ ਕੇ ਲੈ ਕੇ ਆਉਨੇ ਹੋ ਪਿੰਡੋਂ ਘਰੀ ਤਿਆਰ ਕਰਦੇ ਹੋ ਕਿ ਬਣਾ ਬਣਾ ਲੈ ਕੇ ਆਉਨੇ ਨਹੀਂ ਕਰੇ ਬਣਾਉਣੇ ਆ ਜੀ ਅਸੀਂ ਖਾਧਾ ਅੱਛਾ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਵਿੱਚ ਪਾਉਣੇ ਹੋ ਤੁਸੀਂ ਇਹ ਚ ਬਈ ਮੰਨ ਲਓ ਆਪਾਂ ਨੇਚਰਲ ਚੀਜ਼ਾਂ ਹੀ ਪਾਉਣੇ ਆ ਉਦਾਂ ਆਪਾਂ ਜਿਵੇਂ ਪਰਦੇਸੀ ਬੰਦੇ ਕਰਦੇ ਨੇ ਸੰਘਣਾ ਕਰਨ ਵਾਸਤੇ ਰਾਰਾ ਰੂਟ ਵਗੈਰਾ ਹੋਰ ਕੋਈ ਪਾਈ ਜਾਂਦੇ ਨੇ ਇਹ ਮਲਾਵਟੀ ਚੀਜ਼ਾਂ ਆਪਾਂ ਕੋਹ ਨਹੀਂ ਪਾਉਂਦੇ ਇੱਥੇ ਸਿਰਫ ਆਪਾਂ ਕਸਟਰਡ ਪਾਉਨੇ ਆ ਤੇ ਬਦਾਮ ਕਾਜੂ ਦਾਖਾਂ ਤੇ ਇਲਾਚੀਆਂ ਅੱਛਾ ਇਹੇ ਚੀਜ਼ੇ ਮੈਂਦੀਆਂ ਚਾਰ ਪੰਜ ਸਿਰਫ ਠੀਕ ਅੱਛਾ ਭਾਈ ਇੱਕ ਜਿਸ ਤਰ੍ਹਾਂ ਆਪਾਂ ਇਹ ਕਹਿ ਸਕਦੇ ਕੁਦਰਤੀ ਤੌਰ ਤੇ ਤੁਹਾਡੀ ਲੱਤ ਆ ਜਿਹੜੀ ਉਹ ਆਰਟੀਫੀਸ਼ੀਅਲ ਲੱਗੀ ਹੋਈ ਹੈ ਇਹ ਘਟਨਾ ਕਦੋਂ ਵਾਪਰੀ ਤੁਹਾਡੇ ਨਾਲ ਇਹ ਬਈ ਮੈਂ ਤਿੰਨ ਸਾਲ ਦਾ ਸੀ ਛੋਟਾ ਹੁੰਦਾ 2007 ਦੀ ਗੱਲ ਹੈ ਤੇ ਸਾਡਾ ਸੜਕ ਦੇ ਉੱਪਰ ਹੀ ਘਰ ਆ ਤੇ ਮੈਂ ਸੜਕ ਕ੍ਰੋਸ ਕਰਨ ਲੱਗਿਆ ਸੀ ਤੇ ਉਧਰੋਂ ਬੱਸ ਆਉਂਦੀ ਸੀਗੀ ਤੇ ਮੈਂ ਛੋਟਾ ਹੀ ਚਲ ਛੋਟੇ ਹੁੰਦਿਆਂ ਨੂੰ ਕੀ ਪਤਾ ਹੁੰਦਾਗਾ ਤੇ ਬੱਸ ਵਾਲੇ ਦੇ ਵੀ ਥੋੜੀ ਦਾਰੂ ਪੀਤੀ ਸੀ ਔਰ ਮੇਰੇ ਵੱਲੋਂ ਨਹੀਂ ਖਿੱਚ ਲਈ ਤੇ ਉੱਪਰ ਬ੍ਰੇਕ ਮਾਰੇ ਲੱਤ ਬਿਲਕੁਲ ਮਸਲੀ ਗਈ ਤੇ ਫਿਰ ਡਾਕਟਰਾਂ ਨੇ ਲੱਤ ਕੱਢਤੀ ਸੀ ਉਸ ਤੋਂ ਬਾਅਦ ਇਹ ਉਹਦੇ ਪਹਿਲਾਂ ਮੇਰਾ ਪੈਰ ਮੱਚਿਆ ਸੀਗਾ 6 ਮਹੀਨੇ ਪਹਿਲਾਂ ਲੱਤ ਕੱਟਣ ਤੋਂ ਉਹ ਮੈਂ 2.5 ਸਾਲਾਂ ਦਾ ਸੀਗਾ ਤੇ ਬਸ ਤਰਨ ਹੀ ਲੱਗਿਆ ਸੀਗਾ ਤੇ ਬਸ ਹੂੰ ਮੈਂ ਦੋ ਪੈਰਾਂ ਦੇ ਤਰਨਾ ਮਨਜ਼ੂਰ ਨਹੀਂ ਸੀ ਰੱਬ ਨੂੰ ਮੇਰਾ ਤੇ ਬਸ ਚਲੋ ਰੱਬ ਦਾ ਰੰਗ ਆ ਜਿਹੜੇ ਆਪਾਂ ਉਹਦੇ ਪਾਣੀ 'ਚ ਕੋਈ ਟੈਨਸ਼ਨ ਨਹੀਂ ਆਪਾਂ ਨੂੰ ਖੁਸ਼ ਆ ਇਸ ਕੰਮ ਤੋਂ ਸੰਤੋਸ਼ਟੀ ਆ ਹਾਂ ਹਾਂ ਪੂਰੇ ਖੁਸ਼ ਆ ਬਈ ਰੱਬ ਨੇ ਜੋ ਕਿ ਦਿੱਤਾ ਵਧੀਆ ਵਿਆਹ ਹੋ ਗਿਆ ਇਸ ਤੋਂ ਵੱਡੀ ਗੱਲ ਕੋਈ ਨਹੀਂ ਜੀ ਮੇਰੀ ਵਾਈਫ ਬਹੁਤ ਚੰਗੀ ਆ ਕੀ ਚਾਹ ਤੇ ਬਸ ਮੈਨੂੰ ਆ ਲੱਗਦਾ ਵੀ ਬਸ ਹੁਣ ਮੇਰਾ ਜੀਵਨ ਸਫਲ ਹੋ ਗਿਆ ਹਾਂ ਇਹਦੇ ਵਿੱਚ ਗੁਜ਼ਾਰਾ ਪੂਰਾ ਹੋ ਜਾਂਦਾ ਕਰਦਾ ਮਤਲਬ ਜਿੰਨਾ ਤੁਸੀਂ ਇਹਦੇ ਵਿੱਚ ਇਨਵੈਸਟ ਕਰਦੇ ਹੋ ਪ੍ਰੋਫਿਟ ਹੋ ਜਾਂਦਾ ਠੀਕ ਠਾਕ ਹਾਜੀ ਬਈ ਯਾਰ ਮੈਂ ਤੈਨੂੰ ਐਵੇਂ ਕਹਦੇ ਆ ਮੈਂ 25 30 ਬੋਤਲਾਂ ਲੈ ਕੇ ਆਉਣਾਗਾ ਆਪਣੇ ਨਾ ਲੋਕ ਪੰਜਾਬੀ ਪੰਜਾਬੀਆਂ ਦਾ ਸਾਥ ਨਹੀਂ ਦਿੰਦੇਗੇ ਇਨਾ ਕਿਨੇ ਪਰਦੇਸੀ ਬੰਦਿਆਂ ਕੋਲੇ ਜਾਂਦੇ ਆ ਮੈਂ ਨਾਲ ਖੜਾ ਉਹਨਾਂ ਲੋਕਾਂ ਕੋਲ ਇੱਥੇ ਵੀ ਲਾਣਾਗਾ ਪਰ ਰਾਤ ਨੂੰ ਮੈਂ 8:30 ਵਜੇ ਘਰੇ ਜਾਣਾਗਾ ਆਣਗੇ ਸੰਧਿਆ ਜਾਵੜਿਆ ਕਰ ਹੁਣ ਮੈਂ ਸੰਧਿਆ ਕਿਵੇਂ ਜਾਵੜਾ ਪੋ 9 ਵਜੇ ਜਾਂਦਾਗਾ ਉੱਥੋਂ ਤੇ 9 ਵਜੇ ਤੋਂ ਬਾਅਦ ਮੇਰਾ ਵੀ ਕੰਨ ਲੱਗਦਾਗਾ ਉੱਥੇ ਤੇ ਉਦਾਂ ਬੋਰਡ ਪੜ੍ਹ ਕੇ ਕੋਲ ਨਹੀਂ ਲਾਂਗੇ ਤੇ ਉਧਰ ਨੂੰ ਲਾਂਗੇ ਜਾਂਦੇ ਨੇ ਪੰਜਾਬੀ ਬੰਦੇ ਵੀ ਹਾਂ ਹਾਂ ਪੰਜਾਬੀ ਪੱਗਾਂ ਬੰਨੀਆਂ ਹੁੰਦੀਆਂ ਬਰਨੇ ਬੰਨੇ ਹੁੰਦੇ ਆ ਤੇ ਉੱਥੇ ਖੜ ਕੇ ਨਿਆਰੇ ਨਾ ਪੀਂਦੇ ਆ ਤੇ ਇਧਰ ਨੂੰ ਝਾਕਦੇ ਆ ਸੰਗਾ ਜੀ ਮੇਰੇ ਵੱਲ ਬਾਅਦ ਚ ਤੇ ਚਲੋ ਬਾਕੀ ਮਰਜ਼ੀ ਆ ਲੋਕਾਂ ਦੀ ਕਿਤੇ ਨਾ ਕਿਤੇ ਇਸ ਤਰ੍ਹਾਂ ਨਹੀਂ ਲੱਗਦਾ ਮਨ ਦੇ ਵਿੱਚ ਖਿਆਲ ਆਇਆ ਵੀ ਯਾਰ ਇਕ ਤਾਂ ਕੁਦਰਤੀ ਤੌਰ ਤੇ ਇਸ ਤਰ੍ਹਾਂ ਦੀ ਘਟਨਾ ਘਟ ਜਾਣੀ ਔਰ ਦੂਸਰੇ ਪਾਸਿਓ ਜਿਸ ਤਰ੍ਹਾਂ ਦਾ ਆਪਾਂ ਚਾਹੋਣੇ ਆ ਕਿ ਯਾਰ ਸ਼ਾਇਦ ਇਹ ਕੰਮ ਦੇ ਵਿੱਚ ਪ੍ਰੂਫਟ ਹੋਊਗਾ ਆ ਮਨ ਦੇ ਵਿੱਚ ਖਿਆਲ ਨਹੀਂ ਆਇਆ ਵੀ ਯਾਰ ਛੱਡਪਰਾ ਨਹੀਂ ਕਰਨਾ ਇਹ ਕੰਮ ਨਹੀਂ ਕਰਨਾ ਜਦੋਂ ਕੋਈ ਇਸ ਤਰ੍ਹਾਂ ਦਾ ਪ੍ਰੂਫਟ ਹੀ ਨਹੀਂ ਹੋ ਰਿਹਾ ਮੰਨਤ ਖਿਆਲ ਤਾਂ ਆਇਆ ਸੀਗਾ ਡੀ ਛੜ ਦੇ ਕੇ ਕਹੋ ਹਫਤਾ ਖ ਹੋਇਆ ਜਦੋਂ ਮੈਨੂੰ ਲਾਉਂਦੇ ਨੂੰ ਮੈਂ ਕਿਹਾ ਯਾਰ ਨਹੀਂ ਬਿਕਦਾ ਤਾਂ ਹੈ ਨਹੀਂਗਾ ਕਹਾਂ ਦੋ ਤਿੰਨ ਆਰੀ ਖਰਾਬ ਹੋ ਗਿਆ ਪੱਲੇ ਪੈਣ ਵਾਲਾ ਕੰਮ ਹੋ ਗਿਆ ਜਮਾ ਤੇ ਪਰ ਬਾਪੂ ਮੇਰਾ ਉਦੋਂ ਵੀ ਹੌਸਲੇ ਵਾਲਾ ਕਹਿੰਦਾ ਕੋਈ ਗੱਲ ਨਹੀਂ ਕਹਿੰਦਾ ਕਿਤੇ ਦਾ ਤੂੰ ਲੋਕਾਂ ਨੂੰ ਖੜਾ ਦਿਸੇਗਾ ਕਿਤੇ ਦਾ ਤੇਰੇ ਅਲ ਝਾਕਣਗੇ ਵੀ ਤੂੰ ਜਾਇਆ ਕਰ ਕੋਈ ਨਹੀਂ ਕੋਈ ਗੱਲ ਨਹੀਂ ਗਈ ਘਾਟ ਆਪਾਂ ਕਿਰਾਂ ਕਿਰਾਂ ਚੱਲ ਲੈਣੇ ਆ ਜਿਵੇਂ ਆਪਾਂ ਨੂੰ ਆਏ ਆ ਵੀ ਕੰਮ ਚੱਲ ਪਿਆ ਇਹ ਕੰਮ ਚ ਪੈਸੇ ਬਣਦੇ ਆ ਵਧੀਆ ਠੀਕ ਹੈ ਤੇ ਵੀ ਆਪਾਂ ਨੂੰ ਪੈਸੇ ਬਣ ਲੱਗੇ ਜਾਣਗੇ ਚਾਰ ਇਸੇ ਵਿੱਚ ਮੈਂ ਖੜਾ ਚਾਕੀ ਨਾ ਰਹਿਣਾ ਵੀ ਕੋਈ ਮੇਰੇ ਕੋਲੇ ਆਊਗਾ 20 ਰੁਪਈਆ ਨਾ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾਗਾ ਮੈਂ ਜਾਂ ਇਦਾਂ ਨਹੀਂ ਕਹਿੰਦਾ ਵੀ ਹਾਂ ਬਈ ਮੇਰੀ ਮਦਦ ਕਰੋ ਤੇ ਮੈਂ ਦਾ ਸਿਰਫ ਇੰਨਾ ਕਹਿਣਾਗਾ ਵੀ ਆਓ ਮੇਰੇ ਕੋਲ ਪੀ ਕੇ ਤਾਂ ਵੇਖੋ ਇੱਕ ਕਰ ਫੇਰ ਹੀ ਪਤਾ ਲੱਗਦਾ ਕੁਆਲਟੀ ਦਾ ਵੀ ਕੀ ਕੁਆਲਟੀ ਆ ਹਾਂ ਅੱਛਾ ਬਾਈ ਜਦੋਂ ਤੁਸੀਂ ਰਸਤੇ ਦੇ ਵਿੱਚ ਆਉਨੇ ਹੋ ਇੱਥੇ ਆਪਣੀ ਰੇੜੀ ਲਾਉਨੇ ਹੋ ਮਤਲਬ ਕਿੰਨਾ ਸਮਾਂ ਲੱਗਦਾ ਇਹਨੂੰ ਤਿਆਰ ਕਰਨੇ ਤੇ ਕਿੰਨੇ ਵਜੇ ਤੁਸੀਂ ਇੱਥੇ ਪਹੁੰਚਦੇ ਹੋ ਤੇ ਤਿਆਰ ਕਰਨ ਮਟੀਰੀਅਲ ਜਿਹੜਾ ਤਿਆਰ ਕਰਦੇ ਹੋ ਕਿੰਨੇ ਵਜੇ ਸ਼ੁਰੂ ਕਰਦੇ ਅਸੀਂ ਬਈ 8:00 ਵਜੇ ਤਿਆਰ ਕਰਨ ਲੱਗਦੇ ਹੁੰਨੇ ਆ ਸਾਰਾ ਪਰਿਵਾਰ ਲੱਗ ਜਾਂਦਾ ਹੈਗਾ ਮੈਂ ਮੇਰੀ ਮੰਮੀ ਮੇਰਾ ਡੈਡੀ ਮੇਰੀ ਵਾਈਫ ਆ ਤੇ ਸਾਨੂੰ ਤਕਰੀਬਨ 12:00 1:00 ਵਜੇ ਜਾਂਦਾ ਹੈਗਾ ਇਹਨੂੰ ਤਿਆਰ ਕਰਦਿਆਂ ਤੇ ਪਹਿਲਾਂ ਬਣਾਉਣਾ ਕਰਨਾ ਫਿਰ ਬੋਤਲਾਂ ਨੂੰ ਧੋਣੀਆਂ ਫਿਰ ਭਰਨਾ ਭੁਰਨਾ ਪੈਂਦਾ ਹੈਗਾ ਬੋਤਲਾਂ ਦੇ ਵਿੱਚ ਠੀਕ ਹੈ ਤੇ ਇੱਥੇ ਮੈਂ 5:00 ਵਜੇ ਆ ਜਾਂਦਾ ਹਾਂ 5:00 ਵਜੇ ਰਵਾਨਾ ਹੋ ਜਾਂਦਾ ਕਰੂੰ ਠੀਕ ਹੈ ਕਿਰਾ ਮੈਨੂੰ ਘਰ ਦੇ ਬਾਹਰ 놔 ਦਿੰਦੇ ਆ ਨਾਲ ਤੇ ਇੱਥੇ ਦੁਕਾਨਦਾਰ ਆ ਵੀਰ ਆ ਜਿਹੜੇ ਨਾਲ ਇਹ ਲਵਾਲੂ ਦਿੰਦੇ ਇੱਥੇ ਮੇਰੇ ਕੋਲੇ ਤੇ ਮੇਰਾ ਡਾ ਲੱਗ ਜਾਂਦਾ ਹੈ ਆਮ ਆਮ ਤੁਹਾਡੇ ਆਸ-ਪਾਸੇ ਬਾਜ਼ਾਰ ਨੇ ਦੁਕਾਨਾਂ ਨੇ ਇਹਨਾਂ ਦਾ ਰਿਸਪਾਂਸ ਕਿਸ ਤਰ੍ਹਾਂ ਦਾ ਠੀਕ-ਠਾਕ ਠੀਕ ਹੀ ਆ ਮੈਂ ਮੈਂ ਕਹਿੰਦਾ ਇਹਨਾਂ ਵੀ ਮੇਰੇ ਕੋਲੇ ਵੀ ਹਾਂ ਸਾਰੇ ਮੇਰੇ ਕੋਲ ਹੀ ਪਿੰਦੇ ਆ ਤੇ ਇਹਨਾਂ ਨਹੀਂ ਬਾਕੀ ਬੰਦਿਆਂ ਨੂੰ ਆ ਲਾਦਾ ਵੀ ਮਹਿੰਗਾ ਪਹਿਲਾਂ ਮੈਂ 40 ਦੀ ਵੇਚਦਾ ਹੀ ਬੋਤਲ ਤੇ ਰੇਟ ਵੈਸੇ ਇਹਦਾ 50 ਰੁਪਈਆ ਆ ਬੋਤਲ ਦਾ ਅੱਛਾ ਜਿਹੜਾ ਆਮ ਲੋਕ ਵੇਚਦੇ ਆ ਤੇ ਫਿਰ ਮੈਨੂੰ ਹਾਰ ਕੇ 30 ਰੁਪਈਆ ਕਰਨਾ ਪਿਆ ਤੇ 30 ਰੁਪਈਆ ਜਿਮਨੀ ਮਨਜ਼ੂਰ ਲੋਕਾਂ ਨੂੰ ਪਤਾ ਨਹੀਂ ਬੰਗਾ ਕੋਲੇ ਜਾ ਕੇ ਜਿਆਦਾ ਖੁਸ਼ ਆ ਉਹਨਾਂ ਨੂੰ ਭਈਆਂ ਦੇ ਗਲਾਸ ਚੰਗੇ ਲੱਗਦੇ ਆ ਠੀਕ ਐ ਐ ਗੱਛਾ ਜੱਤ ਮਾਰੇ ਵੀ ਉਧਰ ਆਧਰ ਗੰਦ ਪਾਇਆ ਵਾ ਪਸੰਦ ਕਰਦੇ ਉਹ ਬੀਨਾ ਬਹੁਤ ਸਾਰੇ ਲੋਕ ਤੁਹਾਡੀ ਵੀਡੀਓ ਦੇਖ ਰਹੇ ਆ ਅਸੀਂ ਵੀ ਇਹ ਚਾਹੁੰਦੇ ਆ ਕਿ ਕਿਤੇ ਨਾ ਕਿਤੇ ਜਿਹੜਾ ਬੰਦਾ ਆਪਣੇ ਪੈਰਾਂ ਦੇ ਉੱਪਰ ਖੜਾ ਹੋਣਾ ਚਾਹੁੰਦਾ ਜਿਹਨੂੰ ਲੱਗਦਾ ਕਿ ਯਾਰ ਮੈਂ ਮਿਹਨਤ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਣਾ ਚਾਹੁੰਦਾ ਬਿਲਕੁਲ ਉਹਦੀ ਉਹਦੀ ਹੈਲਪ ਕਰਨੀ ਚਾਹੀਦੀ ਹੈ ਚਾਹੀ ਇਸ ਖੇਤਰ ਦੇ ਵਿੱਚ ਹੋਵੇ ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਦਾ ਹੁਣ ਸਾਡੇ ਸਿਸਟਮ ਚੱਲ ਰਿਹਾ ਹੈਗਾ ਵੀ ਉਸ ਤਰ੍ਹਾਂ ਦਾ ਪ੍ਰੋਫਿਟ ਹੋ ਰਿਹਾ ਜਾਂ ਵੀ ਕਿਤੇ ਨਾ ਕਿਤੇ ਮਿਹਨਤ ਵੀ ਬਹੁਤ ਕਰਦੇ ਹਾਂ ਪਰ ਜਿਵੇਂ ਤੁਸੀਂ ਕਹੇ ਕਿ ਪ੍ਰੋਫਿਟ ਨਹੀਂ ਹੁੰਦਾਗਾ ਕੀ ਕਿਦੀ ਕਦੇ ਮਨ ਠੰਢੀ ਕਲਾਚ ਨਹੀਂ ਗਿਆ ਫਿਰ ਮਨ ਤਾਂ ਠੰਡਦਾ ਪਰ ਹੁਣ ਕੀ ਕਰਗੇ ਹੁਣ ਆਏ ਫਿਕਰ ਤਾਂ ਹੁੰਦਾਗਾ ਵੀ ਰੋਟੀ ਤਾਂ ਖਾਣੀ ਆ ਤੇ ਚਲੋ ਫਿਰ ਅਹਿਮਤੀ ਮਾਰ ਕੇ ਤੁਰੇ ਫਿਰਦੇ ਆ ਹੁਣ ਪਹਿਲਾਂ ਮੈਂ ਇੱਥੇ ਖੜੂਗਾ ਫਿਰ ਮੈਂ 8 ਵਜੇ ਚੱਕ ਕੇ ਉਧਰ ਪਰੇ 메ਨ ਰੋਡ ਤੇ ਸੁਰੇਂਦਰਾ ਡੈਰੀ ਕੋਲੇ ਜਿਹੜਾ ਬਰਨਾਲਾ ਰੋਡ ਜਾਂਦਾ ਹੈਗਾ ਉੱਥੇ ਜਮਾ ਚਰਾਸਤੇ ਤੇ ਖੜੂਗਾ ਠੀਕ ਹੈ ਉੱਥੇ ਮੈਂ ਖੜੂਗਾ ਤਕਰੀਬਨ 10:30 ਵਜੇ ਤੱਕ ਠੀਕ ਹੈ 9 ਵਜੇ ਉਹ ਪਰਦੇਸੀ ਜਾਊਗਾ ਫਿਰ ਮੇਰੇ ਵੱਲ ਨਿਗਾਹ ਪਊਗੀ ਫਿਰ ਉਹਨਾਂ ਕੋਲੇ অপਸ਼ਨ ਨਹੀਂ ਨਾ ਰਹਿੰਦੀ ਕੋਈ ਕਿ ਉਧਰ ਹੈ ਨਹੀਂਗਾ ਹੁਣ ਕੋਈ ਫਿਰ ਮੇਰੇ ਕੋਲੇ ਰੋੱਕ ਕੇ ਪੀਂਦੇ ਨੇ ਬਾਅਦ ਚ ਫਿਰ ਅੱਛਾ ਹਾਂ ਫਿਰ ਮੇਰੀਆਂ ਜਗ੍ਹਾ 15-20 ਬੋਤਲਾਂ ਵਗਦੀਆਂ ਮਾਸਾ ਠੀਕ ਹੈ ਇਹ ਕੋਈ ਬਾਹਰ ਨਹੀਂ ਐਨਿਆਂ ਦਾ ਉਹ 10 ਮਿੰਟਾਂ ਚ ਵੇਚ ਦਿੰਦਾਗਾ ਉਹ ਹਾਂ ਮੈਂ ਵੇਖੀ ਅੰਨਾ ਉਹ ਨਾ ਖੜਾ ਤੇ ਬਾਈ ਉਹਨੂੰ ਬਾਹਰ ਨਹੀਂ ਆਉਂਦਾਗਾ ਅੱਛਾ ਇਹ ਜੇ ਆਪਣੇ ਪੰਜਾਬੀ ਇਹ ਹੀ ਜੇ ਸਪੋਰਟ ਕਰਦੇ ਹੁਣ ਮੈਂ ਪੇਟੀ ਭਰ ਕੇ ਲਿਆਇਆ ਕਰ ਹਾਂ ਤੇ ਮੈਂ ਹੁਣ ਪੇਟੀ ਮੰਨ ਲਓ 25-30 ਬੋਤਲਾਂ ਲੈ ਕੇ ਆਉਣਾਗਾ ਮੈਨੂੰ ਪਤਾ ਹੁੰਦਾ ਵੀ ਆਪਣੇ ਨਹੀਂ ਇਹਨਾਂ ਨੇ ਸਪੋਰਟ ਕਰਨੀ ਐ ਜੀ ਬਾਕੀ ਵੇਖੋ ਥੋੜੀ ਵੀਡੀਓ ਦੇ ਜ਼ਰੀਏ ਜੇ ਕਿਸੇ ਦੀਆਂ ਕਾ ਖੁੱਲਣ ਪਤਾ ਲੱਗੇ ਲੋਕਾਂ ਨੂੰ ਬੀਅਰ ਪੰਜਾਬੀਆਂ ਦੀ ਸਪੋਰਟ ਕਰਨੀ ਚਾਹੀਦੀ ਆ। ਇਹੀ ਕੰਮ ਕਰਦੇ ਹੋਂ ਕਿ ਇਸ ਤੋਂ ਇਲਾਵਾ ਕੋਈ ਹੋਰ ਵੀ ਕੰਮ ਕਰਦੇ। ਦਰਜੀ ਦਾ ਕੰਮ ਵੀ ਕਰਦਾ ਬਾਈ ਮੈਂ। ਅੱਛਾ। ਤੇ ਉਹ ਚਧਾਰ ਵਾਲਾ ਪੈਂਦਾਗਾ ਪਿੰਡਾਂ 'ਚ ਤੁਹਾਨੂੰ ਬੱਦਈ ਆ ਕਹਿੰਦੇ ਇੱਕ ਸੂਟ ਲੈ ਗਏ ਇੱਕ ਛੱਡ ਗਏ। ਹਾਂ। ਕਹਿੰਦੇ ਕੋਈ ਨਹੀਂ ਅਸੀਂ ਕਿਹੜਾ ਪਿੰਡ ਛੱਡਦੇ ਆ 300 ਰੁਪਏ ਨਾਲ ਕੀ ਹੁੰਦਾ। ਤੇ 300 ਰੁਪਏ ਘਰੇ ਮੰਗਣ ਵੀ ਨਹੀਂ ਜਾ ਜਾਂਦਾ। ਅਗਲਾ ਕਹਿੰਦਾ 300 ਰੁਪਏ ਹੀ ਆ। ਹੁਣ ਆਏ ਦਾ ਪਤਾ ਨਹੀਂ ਵੀ ਮੇਰਾ 300 ਨਾ ਕਿ ਜਾਰਾ ਹੋਣਾਗਾ ਵੀ ਇਹਦੀ 300 ਨਾਲ ਹੀ ਰੋਟੀ ਬਣਨੀ ਆ। ਹਾਂ। ਤੇ ਬਸ ਫਿਰ ਉਹ ਮੈਂ ਇਸ ਕਰਕੇ ਫਿਰ ਮੈਂ ਉਹ ਕੰਮ ਹੁਣ ਘਟਾਤਾ ਇੰਨਾ ਤੇ ਬਾਕੀ ਮੇਰੇ ਕੋਲ ਉਹ ਇੰਨਾ ਖੜਿਆ ਨਹੀਂ ਜਾਂਦਾ ਗਾ ਪੈਰ ਦੁਖਣ ਲੱਗ ਜਾਂਦਾ ਗਾ ਮੇਰਾ ਵਜ਼ਨ ਜ਼ਿਆਦਾ ਹੋ ਗਿਆ ਕਿ ਠੀਕ ਤੇ ਬਾਕੀ ਮੈਨੂੰ ਦਿਲ 'ਚ ਆਏ ਡਰਾ ਵੀਰ ਇੱਕ ਲੱਤਾ ਤੇ ਮੈਂ ਬੈਠਾ ਨਾਲ ਕਿਤੇ ਇੱਕ ਲੱਤ ਵਾਲਾ ਬੈਠੇ ਰਹਿਨੇ ਆਂ ਸਰੀਰ ਦਾ ਉਹ ਉੱਥੇ ਆਕੜ ਜਾਂਦਾ ਗਾ ਮੈਨੂੰ ਆਏ ਕਿਤੇ ਉਹ ਵੀ ਨਾ ਖੜ ਜੇ ਫਿਰ ਮੈਂ ਸੋਚਿਆ ਵੀ ਚਲੋ ਨਾਲ ਕੋਈ ਹੋਰ ਕੰਮ ਚ ਲਾ ਗੇ ਤੇ ਫਿਰ ਹਨ ਬੰਗੇ ਇਹ ਵੱਧਦੀ ਜਾਂਦੀ ਆ ਆ ਮਾੜੇ ਮੋٹے ਨਾਲ ਟਾਈਮ ਪਾਸ ਨਹੀਂ ਹੁੰਦਾ ਮਾੜੇ ਬੰਦੇ ਦਾ ਤਾਂ ਜਮਾਨਾ ਹੀ ਹੈ ਨਹੀਂਗਾ ਹੁਣ ਤੇ ਫਿਰ ਤਾਂ ਕਰ ਕਿਵੇਂ ਮਲਕ ਬਣਾਉਂਦਾ ਕੰਮ ਹੁਣ ਨਾਲ ਤੁਰਿਆਗਾ ਤੇ ਉਹ ਵੀ ਕਰਦਾਗਾ ਨਾਲ ਅੱਛਾ ਭਾਈ ਇੱਥੇ ਵੀ ਤੁਹਾਡਾ ਵੈਸੇ ਤਾਂ ਕੰਮ ਖੜਨ ਵਾਲਾ ਹੀ ਆ ਇੱਥੇ ਫਿਰ ਜਦੋਂ ਲਗਾਤਾਰ 5-6 ਘੰਟੇ ਤੁਸੀਂ ਖੜਦੇ ਹੋ ਇਹ ਜਿਹੜੀ ਤੁਹਾਡੀ ਲੱਤ ਲੱਗੀ ਹੈ ਕੋਈ ਸਮੱਸਿਆ ਆਉਂਦੀ ਹੈ ਫਿਰ ਹਾਂ ਭਾਈ ਹੁਣ ਜਿਵੇਂ ਮੈਂ ਖੜਾ ਆਗਾ ਇੱਥੇ ਦਾਬ ਦੇਈ ਹੁਣ ਉੱਥੋਂ ਥੱਲੇ ਸ਼ੇਕ ਨਿਕਲ ਹੀ ਜਾਂਦਾ ਜਿਵੇਂ ਅੱਗ ਲੱਗੀ ਹੁੰਦੀ ਆ ਪਰ ਖੜਨਾ ਪੈਂਦਾਗਾ ਮਜਬੂਰੀਆਂ ਆਈਆਂ ਔਖਾ ਤਾਂ ਹੁੰਦਾ ਆਗਾ ਪੂਰਾ ਆ ਇਹ ਨਹੀਂ کبھی ਮੌਕਾ ਨਹੀਂ ਹੁੰਦਾ ਚੱਲ ਮੈਂ ਇੱਥੇ ਬਹਿ ਜਾਣਾ ਜਿਵੇਂ ਇਹ ਖੜੇ ਆ ਨਾਲ ਇੱਥੇ ਦੁਕਾਨ ਵਾਲੇ ਵੀ ਆ ਨਾਲ ਇਹ ਬੋਤਲ-ਬੋਤਲ ਕੱਢ ਕੇ ਫੜਾਉਂਦੇ ਆ ਮੈਂ ਬਹਿ ਜਾਣਾਗਾ ਸਾਈਡ ਤੇ ਆਹ ਫੱਟੀ ਤੇ ਬਹਿ ਗਿਆ ਉੱਥੇ ਬਹਿ ਗਿਆ ਆਏ ਤੇ ਸੁਰੇਂਦਰਾ ਡੈਰੀ ਕੋਲੇ ਤਾਂ ਮੈਨੂੰ ਖੜਨਾ ਹੀ ਪੈਂਦਾਗਾ ਉੱਥੇ ਮੈਂ 2.5 ਘੰਟੇ ਲਗਾਤਾਰ ਖੜਾ ਹੀ ਰਹਿਣਾਗਾ ਅੱਛਾ ਹੂੰ ਸੋ ਦੋਸਤੋ ਇਹ ਸੀ ਗੱਲਬਾਤ ਬਾਈ ਇਕਬਾਲ ਹੋਣਾ ਦੇ ਨਾਲ ਜਿਹੜੇ ਆਪਣੀ ਜ਼ਿੰਦਗੀ ਦਾ ਸੰਘਰਸ਼ਾ ਜਿਹੜਾ ਉਹ ਲਗਾਤਾਰ ਲੜ ਰਹੇ ਆ ਕਿਉਂਕਿ ਬਾਈ ਨੇ ਕਿਹਾ ਕਿ ਛੋਟੀ ਉਮਰ ਦੇ ਵਿੱਚ ਸੱਟ ਲੱਗ ਗਈ ਔਰ ਸਾਡਾ ਵੀ ਇਹੀ ਮਕਸਦ ਸੀਗਾ ਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ ਚਾਹੇ ਉਹ ਸਰੀਰਕ ਤੌਰ ਤੇ ਆ ਪੂਰਨ ਰੂਪ ਦੇ ਵਿੱਚ ਸਹੀ ਨਹੀਂਗੇ ਪਰ ਕਿਤੇ ਨਾ ਕਿਤੇ ਬਹੁਤ ਸਾਰੇ ਲੋਕ ਆ ਜਿਹੜੇ ਸਰੀਰਕ ਤੌਰ ਤੇ ਉਦਰਤੀ ਤੌਰ ਤੇ ਪੂਰੇ ਠੀਕ ਨਹੀਂ ਪਰ ਉਹਨਾਂ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ ਸੋ ਇਸ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਇਸ ਤਰ੍ਹਾਂ ਦੇ ਲੋਕਾਂ ਦੀ ਸਪੋਰਟ ਆ ਜਿਹੜੀ ਇਸ ਤਰ੍ਹਾਂ ਦੇ ਭਰਾ ਸਾਡੇ ਕੰਮ ਕਰ ਰਹੇ ਉਹਨਾਂ ਦੀ ਸਪੋਰਟ ਬਿਲਕੁਲ ਕਰਨੀ ਚਾਹੀਦੀ ਹੈ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਮੈਂ ਤੁਹਾਡਾ ਆਪਣਾ ਸੁਖਪੀ ਮੌਰ ਬਹੁਤ ਬਹੁਤ ਧੰਨਵਾਦ